ਜੀ, ਰਾਮ ਜੀ, ਮੇਰੇ ਰਾਮ ਜੀ।
ਕਿਆ ਹੰਸ ਕਿਆ ਬਗਲਾ ਜਾ ਕੋ ਨਦਰ ਕਰੇ, ਜੋ ਤਿਸ ਪਾਵੈ ਨਾਨਕਾ ਕਾ ਕੋ ਹੰਸ ਕਰੇ।
ਸੇਵਾ ਗਰੀਬ ਦੀ NGO ਵੱਲੋਂ ਅੱਜ ਲੜਕਾ ਕਲੇਸ਼, ਜਿਹਦੀ ਕਿ ਤੁਸੀਂ ਕੰਡੀਸ਼ਨ ਦੇਖ ਰਹੇ ਹੋ, ਹੈਂਡੀਕੈਪ ਆ ਪੋਲੀਓ ਕਰਕੇ, ਤੇ ਬੱਚਾ ਪੜ੍ਹ ਵੀ ਰਿਹਾ। ਉਸ ਸਭ ਤੋਂ ਵੱਡੀ ਦਿੱਕਤ ਆ ਰਹੀ ਸੀ ਇਹਦੇ ਵਿੱਚ ਚੱਲਣ ਫਿਰਨ ਦੀ ਦਿੱਕਤ ਬਹੁਤ ਸੀ। ਇਹ ਦੋ ਤਿੰਨ ਸਾਲ ਤੋਂ ਕਾਫੀ ਲੋਕਾਂ ਕੋਲ ਗਏ ਆ ਔਰ ਕਿਸੇ ਨੇ ਇਹਨਾਂ ਦੀ ਬਾਂਹ ਨਹੀਂ ਫੜੀ। ਇਹਨਾਂ ਨੇ ਮੇਰੇ ਕੋਲ ਗੁਜ਼ਾਰਿਸ਼ ਕੀਤੀ ਕਿ ਸਰਪੰਚ ਸਾਹਿਬ, ਸਾਡੀ ਬੇਨਤੀ ਆ ਵੀ ਸਾਡਾ ਜਿਹੜਾ ਬੱਚਾ ਆ ਉਹ ਪੋਲੀਓ ਗ੍ਰਸਤ ਆ ਤੇ ਉਹਨੂੰ ਆਪਾਂ ਟਰਾਈਸਾਈਕਲ ਦੇ। ਮੈਂ ਸੇਵਾ ਗਰੀਬ ਦੀ NGO ਵਿੱਚ ਮੈਸੇਜ ਪਾਇਆ ਕਿ ਸਾਡੇ ਪਿੰਡ ਦੇ ਵਿੱਚ ਇੱਕ ਬੱਚਾ ਆ, ਆਪਾਂ ਉਹਦੀ ਹੈਲਪ ਕਰਨੀ ਆ, ਔਰ ਸੇਵਾ ਗਰੀਬ ਦੀ NGO ਵੱਲੋਂ ਭਾਈ ਉਹਨਾਂ ਦਾ ਰਾਬਤਾ ਕਾਇਮ ਕੀਤਾ ਗਿਆ। ਅੱਜ ਹੀਰੋ ਸਾਈਕਲ ਨਵਾਂ ਪਿੰਡ ਅਸੀਂ ਖੜੇ ਆ। ਮੇਰੇ ਵੱਲੋਂ ਬਹੁਤ ਬਹੁਤ ਉਹਨਾਂ ਵੀਰਾਂ ਦਾ ਧੰਨਵਾਦ ਜਿਨ੍ਹਾਂ ਨੇ ਵੱਡਾ ਉਪਰਾਲਾ ਕੀਤਾ ਆ, ਔਰ ਨਾਲ ਹੀ ਮੈਂ ਆਪਣੀ ਪੂਰੀ ਸੇਵਾ ਗਰੀਬ ਦੀ NGO team ਨੂੰ thanks ਕਹਿਣਾ ਚਾਹੁੰਦਾ, ਧੰਨਵਾਦ ਕਰਨਾ ਚਾਹੁੰਦਾ ਕਿ ਜਿਨ੍ਹਾਂ ਨੇ ਇਹ ਵੱਡਾ ਉਪਰਾਲਾ ਕੀਤਾ ਹੈ। ਤੇ ਇਸੇ ਤਰ੍ਹਾਂ ਹੀ ਪ੍ਰਮਾਤਮਾ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ ਔਰ ਇਸ ਬੱਚੇ ਨੂੰ ਬਹੁਤ ਬਹੁਤ ਮੁਬਾਰਕਾਂ ਜੋ ਅੱਜ ਇਹਨੂੰ ਨਵੀਂ ਟਰਾਈਸਾਈਕਲ ਮਿਲੀ ਆ। ਜਦੋਂ ਅਸੀਂ ਸ਼ਬਦ ਨਹੀਂ ਕਰਨਾ ਚਾਹੁੰਦੇ, ਪਰ ਇਹਦੇ ਲਈ ਇਹੀ ਸਭ ਕੁਛ ਆ ਤੇ ਪ੍ਰਮਾਤਮਾ ਨੂੰ ਤੰਦਰੁਸਤੀ ਦੇਵੇ। ਯੈਸ।
ਸਰਬੱਤ ਦੇ ਭਲੇ ਦੀ ਅਰਦਾਸ ਕਰੋ, ਸਰਬੱਤ ਦੇ ਭਲੇ ਦੀ ਅਰਦਾਸ ਕਰੋ, ਸਰਬੱਤ ਦੇ ਭਲੇ ਦੀ ਅਰਦਾਸ ਕਰੋ, ਸਰਬੱਤ ਦੇ ਭਲੇ ਦੀ ਅਰਦਾਸ ਕਰੋ।